ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, ਬਾਰ੍ਹਵਾਂ ਅੰਕ ਹੈ ਆਏ ਨੀ ਨਿਹੰਗ ਬੂਹੇ ਖੋਲ੍ਹ ਦਿਓ ਨਿਸੰਗ। ਗੱਲ ਇੰਨੀ ਸਿੱਧੀ ਨਹੀਂ ਸੀ ਕਿ ਅਸੀਂ ਕਹੀਏ ਵੀ ਅਬਦਾਲੀ ਇੰਨਾ ਲਾਲਚੀ ਸੀ ਕਿ ਲੱਖਾਂ ਕਰੋੜਾਂ ਦੀ ਜਿੱਤ ਦਾ ਮਾਲ ਹਾਸਲ ਕਰਨ ਮਗਰੋਂ ਵੀ ਹਜ਼ਾਰਾਂ ਕੁੜੀਆਂ ਨੂੰ ਵੇਚ ਕੇ ਪੈਸਾ ਵੱਟਣਾ ਚਾਹੁੰਦਾ ਸੀ। ਗੱਲ ਤਾਂ ਇਹ ਸੀ ਕਿ ਉਸਨੇ ਅਫਗਾਨਿਸਤਾਨ ਦੇ ਬਾਜ਼ਾਰਾਂ ਵਿੱਚ ਹਿੰਦੁਸਤਾਨ ਦੀ ਇੱਜ਼ਤ ਟਕੇ-ਟਕੇ ਨੂੰ ਵੇਚਣੀ ਸੀ। ਬਾਬਾ ਦਰਿਆ ਕੋਲੋਂ ਪਰਤਦਿਆਂ ਬੋਲਿਆ, ਬੜਾ ਹੰਕਾਰ ਹੈ ਇਹਨਾਂ ਨੂੰ ਆਪਣੀ ਸੱਭਿਅਤਾ ਅਤੇ ਇਤਿਹਾਸ ਉੱਤੇ। ਹੁਣ ਵੇਖਿਓ ਇਹਨਾਂ ਦਾ ਇਹ ਮਾਣ ਕਿਵੇਂ ਟੁੱਟਦਾ ਹੈ, ਜਦ ਗਜਨੀ ਦਿਆਂ ਬਾਜ਼ਾਰਾਂ ਵਿੱਚ ਅਸੀਂ ਇਹਨਾਂ ਦੀਆਂ ਘੁੰਡ ਕੱਢਣ ਤੇ ਪਰਦੇ ਵਿੱਚ ਰਹਿਣ ਵਾਲੀਆਂ ਔਰਤਾਂ ਦੀ ਨਿਰਵਸਤਰ ਕਰਕੇ ਮੰਡੀ ਲਗਾਵਾਂਗੇ। ਹੰਕਾਰ ਵਿੱਚ ਅਬਦਾਲੀ ਕਈ ਵਾਰ ਇਹ ਬੋਲ ਗਿਆ ਸੀ, ਪਰ ਅਬਦਾਲੀ ਨੂੰ ਪਤਾ ਨਹੀਂ ਹਰ ਵਾਰ ਕਿਉਂ ਭੁੱਲ ਜਾਂਦਾ ਸੀ ਕਿ ਉਸ ਦੀ ਵਾਪਸੀ ਦੇ ਰਾਹ ਵਿੱਚ ਪੰਜਾਬ ਪੈਂਦਾ ਹੈ। ਜਮਨਾ ਪਾਰ ਹੁੰਦੇ ਸਾਰ ਅਬਦਾਲੀ ਦੀ ਰਫ਼ਤਾਰ ਤੇਜ਼ ਹੋ ਜਾਂਦੀ ਤੇ ਉਹ ਜਲਦੀ ਨਾਲ ਪੰਜਾਬ ਪਾਰ ਕਰਨ ਦੀ ਚਾਹਨਾ ਵਿੱਚ ਹੁੰਦਾ, ਪਰ ਸਵਾ ਲੱਖੀ ਖਾਲਸੇ ਨੇ ਇਹ ਕਦ ਹੋਣ ਦੇਣਾ ਸੀ। ਸਤਲੁਜ ਪਾਰ ਹੁੰਦਿਆਂ ਹੀ ਅਬਦਾਲੀ ਦੇ ਖੱਚਰਾਂ, ਗਧੇ, ਊਠ ਆਪਣੇ ਆਪ ਨੂੰ ਹੌਲਾ ਹੁੰਦਾ ਮਹਿਸੂਸ ਕਰਨ ਲੱਗਦੇ ਸਨ। ਜਮਨਾ ਪਾਰ ਤੋਂ ਉਹਨਾਂ ਤੇ ਲੱਦਿਆ ਭਾਰ ਸਤਲੁਜ ਤੱਕ ਪਹੁੰਚਦਾ ਵੱਧਦਾ ਹੀ ਰਹਿੰਦਾ ਸੀ। ਕਦੇ-ਕਦੇ ਉਹਨਾਂ ਨੂੰ ਘੱਗਰ ਸਤਲੁਜ ਦਾ ਭੁਲੇਖਾ ਦੇ ਦਿੰਦਾ, ਪਰ ਜਲਦੀ ਹੀ ਉਹ ਜਾਣ ਲੈਂਦੇ ਕਿ ਹਜੇ ਸਤਲੁਜ ਨਹੀਂ ਆਇਆ ਸੀ, ਕਿਉਂਕਿ ਘੱਗਰ ਪਾਰ ਕਰਦਿਆਂ ਵੀ ਪਟਿਆਲਾ, ਸਰਹੰਦ, ਮਲੇਰਕੋਟਲਾ ਉਹਨਾਂ ਤੇ ਹੋਰ ਭਾਰ ਲੱਦਣ ਲਈ ਖਲੋਤੇ ਰਹਿੰਦੇ। ਅਬਦਾਲੀ ਦਾ ਲਸ਼ਕਰ ਇਸ ਵਧਦੇ ਭਾਰ ਨੂੰ ਦੇਖ ਕੇ ਖੁਸ਼ ਹੁੰਦਾ ਸੀ, ਪਰ ਖੱਚਰਾਂ, ਘੋੜੇ, ਊਠ ਤਾਂ ਹੋਰ ਲੱਦੇ ਜਾਣੇ ਸਨ, ਉਹਨਾਂ ਖੁਸ਼ ਕਿਉਂ ਹੋਣਾ ਸੀ? ਪਰ ਸਤਲੁਜ ਦੇਖਦਿਆਂ ਹੀ ਅਫਗਾਨ ਲਸ਼ਕਰ ਤੇ ਭਾਰ ਢੋਣ ਵਾਲੇ ਜਾਨਵਰਾਂ ਦੇ ਚਿਹਰਿਆਂ ਦੇ ਹਾਵ-ਭਾਵ ਬਦਲਣ ਲੱਗਦੇ। ਜਾਨਵਰਾਂ ਦੇ ਚਿਹਰਿਆਂ ਤੇ ਰੌਣਕ ਪਰਤ ਆਉਂਦੀ ਤੇ ਲਸ਼ਕਰ ਦੇ ਚਿਹਰਿਆਂ ਦੇ ਰੰਗ ਪੀਲੇ ਪੈਣ ਲੱਗਦੇ। ਤੇ ਸਤਲੁਜ ਦੇ ਇਸ ਪਾਰ ਆਉਂਦਿਆਂ ਸਿੰਘਾਂ ਦੇ ਪਹਿਲੇ ਹੱਲੇ ਤੋਂ ਹੀ ਭਾਰ ਚੁੱਕਣ ਵਾਲੇ ਜਾਨਵਰ ਆਪਣੇ ਆਪ ਨੂੰ ਸੌਖਾ ਹੁੰਦਾ ਮਹਿਸੂਸ ਕਰਦੇ। ਪਹਿਲਾਂ ਝਨਾਅ, ਫਿਰ ਜਿਹਲਮ ਤੇ ਫਿਰ ਅਟਕ ਤੀਕ ਜਾਂਦਿਆਂ ਤਾਂ ਉਹ ਹੌਲੇ ਫੁੱਲ ਹੋ ਜਾਂਦੇ। ਅਫਗਾਨ ਖੱਚਰਾਂ, ਊਠ ਜਮਨਾ ਪਾਰ ਵਾਲਿਆਂ ਨੂੰ ਜ਼ਿਆਦਾ ਪਸੰਦ ਨਹੀਂ ਕਰਦੇ ਸਨ, ਜਿਹੜੇ ਸਭ ਕੁਝ ਅਬਦਾਲੀ ਲਈ ਹੀ ਇਕੱਠਾ ਕਰਦੇ ਸਨ, ਪਰ ਚੱਕਣਾ ਤਾਂ ਇਹਨਾਂ ਵਿਚਾਰੇ ਬੇਜ਼ੁਬਾਨਾਂ ਨੂੰ ਪੈਂਦਾ ਸੀ। ਅਬਦਾਲੀ ਦੇ ਸਭ ਦੁਸ਼ਮਣਾਂ ਵਿੱਚੋਂ ਸਿੰਘ ਉਹਨਾਂ ਦੇ ਮਨ ਭਾਉਂਦੇ ਸਨ। ਉਹਨਾਂ ਕੋਲ ਕੁਝ ਅਜਿਹਾ ਨਹੀਂ ਹੁੰਦਾ ਸੀ ਜੋ ਦੁਰਾਨੀ ਖੋਹ ਕੇ ਲਿਜਾ ਸਕਦੇ। ਉਹਨਾਂ ਕੋਲ ਤਾਂ ਬਸ ਸਿਦਕ ਤੇ ਜਜ਼ਬਾ ਸੀ ਤੇ ਇਹ ਕੋਈ ਉਹਨਾਂ ਤੋਂ ਖੋਹ ਨਹੀਂ ਸਕਦਾ ਸੀ। ਅਬਦਾਲੀ ਨੇ ਸਤਲੁਜ ਪਾਰ ਕੀਤਾ। ਪਿਛਲੇ ਕਈ ਸਾਲਾਂ ਵਾਲਾ ਉਹ ਵਰਤਾਰਾ ਸ਼ੁਰੂ ਹੋਇਆ। ਸਿੰਘਾਂ ਨੇ ਲੁੱਟਿਆ ਮਾਲ ਲੁੱਟਣਾ ਸ਼ੁਰੂ ਕੀਤਾ। ਸਤਲੁਜ ਤੋਂ ਝਨਾਅ ਤੀਕ ਉਹਨਾਂ ਅਬਦਾਲੀ ਤੇ ਕਈ ਹਮਲੇ ਕਰ ਦਿੱਤੇ ਸਨ ਤੇ ਵਾਧੂ ਖਜ਼ਾਨਾ ਆਪਣੇ ਡੇਰਿਆਂ ਤੇ ਢੋਹ ਲਿਆ। ਪਰ ਐਤਕੀ ਕੁਝ ਵੱਖਰਾ ਵੀ ਵਾਪਰ ਰਿਹਾ ਸੀ। ਐਤਕੀ ਅਬਦਾਲੀ ਦੇ ਲਸ਼ਕਰ ਵਿੱਚੋਂ ਚੀਕਾਂ ਦੀਆਂ ਤੇ ਰੋਣ ਕੁਰਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਹਰ ਵਾਰ ਜਦ ਸਿੰਘਾਂ ਨੇ ਅਫਗਾਨਾਂ ਤੇ ਹੱਲਾ ਕੀਤਾ ਤਾਂ ਉਹਨਾਂ ਦੇ ਹਰ ਜਥੇ ਨੇ ਇਹ ਆਵਾਜ਼ਾਂ ਸੁਣੀਆਂ।
ਆਖਿਰ ਇਹ ਕੌਣ ਨੇ ਜੋ ਇੰਨਾ ਰੋ ਕੁਰਲਾ ਰਹੇ ਨੇ? ਕਈ ਵਾਰ ਸਿੰਘਾਂ ਲੁੱਟ ਭੁੱਲ ਕੇ ਉਹਨਾਂ ਆਵਾਜ਼ਾਂ ਨੂੰ ਸੁਣਦੇ ਰਹਿਣਾ। ਕੀ ਅਫਗਾਨ ਲਸ਼ਕਰ ਵਿੱਚੋਂ ਇਹ ਆਵਾਜ਼ਾਂ ਸਤਲੁਜ ਪਾਰ ਕਰਨ ਮਗਰੋਂ ਹੀ ਆਉਣੀਆਂ ਸ਼ੁਰੂ ਹੋਈਆਂ ਸਨ? ਬਾਬਾ ਸਾਡੇ ਵੱਲ ਦੇਖਦਾ ਬੋਲਿਆ। ਕੀ ਘੱਗਰ ਤੋਂ ਪਿੱਛੇ ਕਿਸੇ ਨੂੰ ਇਹ ਆਵਾਜ਼ਾਂ ਨਹੀਂ ਸੁਣੀਆਂ? ਕੀ ਜਮਨਾ ਤੋਂ ਸਤਲੁਜ ਤੀਕ ਸਭ ਰਾਜੇ ਰਜਵਾੜੇ ਮਰ ਚੁੱਕੇ ਸਨ ਜੋ ਕਿਸੇ ਨੂੰ ਇਹ ਕੂਕ ਪੁਕਾਰ ਸੁਣਾਈ ਨਹੀਂ ਦਿੱਤੀ? ਅਸੀਂ ਚੁੱਪਚਾਪ ਬਾਬੇ ਦੇ ਇਹਨਾਂ ਸਵਾਲਾਂ ਨੂੰ ਸੁਣ ਰਹੇ ਸਾਂ ਤੇ ਆਪਣੇ ਅੰਦਰ ਇਹਨਾਂ ਦੇ ਜਵਾਬ ਵੀ ਢੋਲ ਰਹੇ ਸਾਂ। ਫਿਰ ਬਾਬਾ ਬੋਲਿਆ, ਗੱਲਾਂ ਦੋਹੇਂ ਹੋ ਸਕਦੀਆਂ ਨੇ। ਦੋਹੇਂ ਕਿਵੇਂ? ਅਸੀਂ ਹੈਰਾਨ ਹੁੰਦਿਆਂ ਪੁੱਛਿਆ। ਜਮਨਾ ਤੋਂ ਸਤਲੁਜ ਤੀਕ ਦੀ ਧਰਤੀ ਨੂੰ ਅਬਦਾਲੀ ਦਾ ਖੌਫ ਵੱਢ-ਵੱਢ ਖਾ ਰਿਹਾ ਸੀ। ਅਬਦਾਲੀ ਦੀਆਂ ਤੋਪਾਂ ਦੀ ਗੂੰਜ ਨੇ ਸਭ ਬੋਲੇ ਕਰ ਦਿੱਤੇ ਸਨ ਤੇ ਉਹ ਕੋਈ ਐਸੀ ਆਵਾਜ਼ ਨਹੀਂ ਸੁਣ ਰਹੇ ਸਨ ਜਿਨ੍ਹਾਂ ਨਾਲ ਉਹਨਾਂ ਨੂੰ ਅਬਦਾਲੀ ਦਾ ਵਿਰੋਧ ਸਹਿਣਾ ਪਵੇ। ਤੇ ਦੂਜੀ ਦੂਜੀ ਇਹ ਕਿ ਰੋਣ ਵਾਲੇ ਸ਼ਾਇਦ ਜਾਣਦੇ ਜਾਂ ਜਾਣਦੀਆਂ ਸਨ ਕਿ ਸਤਲੁਜ ਤੋਂ ਪਹਿਲਾਂ ਉਹਨਾਂ ਦੀਆਂ ਚੀਕਾਂ ਕਿਸੇ ਨੇ ਨਹੀਂ ਸੁਣੀਆਂ, ਉਹਨਾਂ ਦੇ ਮੁਕਤੀ ਦਾਤੇ ਤਾਂ ਸਤਲੁਜ ਤੋਂ ਇੱਧਰ ਬੈਠੇ ਸਨ। ਸੋ ਹੋ ਸਕਦਾ ਉਹਨਾਂ ਨੇ ਸਤਲੁਜ ਪਾਰ ਕਰਕੇ ਹੀ ਰੋਣਾ ਕੁਰਲਾਉਣਾ ਸ਼ੁਰੂ ਕੀਤਾ ਹੋਵੇ। ਵਾਹ! ਸਾਡੇ ਤਿੰਨਾਂ ਵਿੱਚੋਂ ਤਾਂ ਕੋਈ ਨਹੀਂ ਬੋਲਿਆ, ਪਰ ਆਵਾਜ਼ ਸਾਡੇ ਕਿਤੇ ਨੇੜਿਓਂ ਹੀ ਆਈ ਸੀ। ਇਹ ਰੋਣ ਦੀਆਂ ਆਵਾਜ਼ਾਂ ਉਹਨਾਂ ਕੁੜੀਆਂ ਦੀਆਂ ਸਨ ਜਿਨ੍ਹਾਂ ਨੂੰ ਅਬਦਾਲੀ ਲੁੱਟ ਦੇ ਸਮਾਨ ਦੇ ਨਾਲ ਹੀ ਗਾਈਆਂ ਮੱਝਾਂ ਵਾਂਗ ਹੱਕ ਲਿਆਇਆ ਸੀ। ਸਾਰੇ ਰਾਹ ਕਿਸੇ ਹਿੰਦੁਸਤਾਨੀ ਯੋਧੇ ਦੀ ਹਿੰਮਤ ਨਹੀਂ ਪਈ ਕਿ ਉਹਨਾਂ ਦੇ ਹੱਕ ਵਿੱਚ ਕੋਈ ਹਾਅ ਦਾ ਨਾਅਰਾ ਵੀ ਮਾਰ ਦੇਵੇ। ਪਰ ਪੰਥ ਪੰਥ ਕਿਸੇ ਹੋਰ ਮਿੱਟੀ ਦਾ ਬਣਿਆ ਹੋਇਆ ਸੀ। ਪੰਥ ਖਾਲਸੇ ਨੇ ਇਹਨਾਂ ਕੁੜੀਆਂ ਦੀ ਬੰਦ ਖਲਾਸੀ ਲਈ ਰਾਤ ਨੂੰ ਜੁੜ ਬੈਠਣ ਦਾ ਨਿਰਣਾ ਕੀਤਾ। ਅਗਲੇ ਦਿਨ ਵਿਸਾਖੀ ਸੀ ਤੇ ਖਾਲਸੇ ਦਾ ਦੀਵਾਨ ਅਕਾਲ ਬੁੰਗੇ ਉੱਤੇ ਲੱਗਣਾ ਸੀ। ਜਦ ਸਾਰੇ ਮੁਖੀ ਸਰਦਾਰ ਦੀਵਾਨ ਦੀ ਸਮਾਪਤੀ ਮਗਰੋਂ ਜੁੜ ਬੈਠੇ ਤਾਂ ਕੁਝ ਲੋਕਾਂ ਦੇ ਰੌਲੇ ਦੀ ਆਵਾਜ਼ ਉਹਨਾਂ ਤੀਕ ਪਹੁੰਚੀ। ਪਤਾ ਕਰੋ ਭਾਈ, ਇਹ ਰੌਲਾ ਕੈਸਾ ਹੈ? ਜਥੇਦਾਰ ਬਾਬਾ ਜੱਸਾ ਸਿੰਘ ਨੇ ਸਿੰਘਾਂ ਨੂੰ ਪਤਾ ਕਰਨ ਭੇਜਿਆ। ਕੁਝ ਚਿਰ ਮਗਰੋਂ ਸਿੰਘ ਪਰਤੇ ਤੇ ਬੋਲੇ, ਜਿਹੜੀਆਂ ਕੁੜੀਆਂ ਨੂੰ ਅਫਗਾਨ ਆਪਣੇ ਨਾਲ ਕੈਦ ਕਰਕੇ ਲਿਜਾ ਰਹੇ ਹਨ, ਇਹ ਉਹਨਾਂ ਦੇ ਪਰਿਵਾਰ ਨੇ ਜਥੇਦਾਰ ਜੀ। ਕਹਿੰਦੇ ਨੇ ਖਾਲਸੇ ਦੇ ਦਰਬਾਰ ਵਿੱਚ ਅਸੀਂ ਝੋਲੀ ਅੱਡ ਅਰਜ਼ ਕਰਦੇ ਹਾਂ ਕਿ ਸਾਡੀਆਂ ਕੁੜੀਆਂ ਨੂੰ ਪਠਾਨਾਂ ਤੋਂ ਮੁਕਤ ਕਰਵਾਓ। ਸਾਰੇ ਸਰਦਾਰ ਇਹ ਸੁਣਦਿਆਂ ਬਾਹਰ ਆਏ। ਸੈਂਕੜੇ ਪਰਿਵਾਰ ਸੱਚਮੁੱਚ ਝੋਲੀਆਂ ਫੈਲਾਈ ਖਾਲਸੇ ਵੱਲ ਆਸ ਭਰੀਆਂ ਅੱਖਾਂ ਨਾਲ ਦੇਖ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਉਮੀਦਾਂ ਦੇ ਹੰਝੂ ਅਕਾਲ ਬੁੰਗੇ ਦੇ ਵਿਹੜੇ ਵਿੱਚ ਡਿੱਗ ਰਹੇ ਸਨ। ਉਹਨਾਂ ਦੀ ਅਰਦਾਸ ਸਤਿਗੁਰ ਛੇਵੇਂ ਪਾਤਸ਼ਾਹ ਦੇ ਦਰਬਾਰ ਕਬੂਲ ਹੋਈ ਤੇ ਜਥੇਦਾਰ ਬਾਬਾ ਜੱਸਾ ਸਿੰਘ ਬੋਲੇ, ਹਿੰਦੁਸਤਾਨ ਦੀ ਇੱਜ਼ਤ ਸਾਡੇ ਹੁੰਦਿਆਂ ਕਾਬਲ ਕੰਧਾਰ ਦੇ ਬਾਜ਼ਾਰਾਂ ਵਿੱਚ ਨਹੀਂ ਰੁਲੇਗੀ। ਕਿਸੇ ਦੀ ਇੱਜ਼ਤ ਵੀ ਅਸੀਂ ਕਿਤੇ ਨਹੀਂ ਰੁਲਣ ਦਿਆਂਗੇ। ਤੁਹਾਡੀ ਆਬਰੂ ਬਚਾਉਣ ਲਈ ਖਾਲਸਾ ਅਣਖ ਨਾਲ ਜੂਝੇਗਾ ਤੇ ਆਪਣੇ ਲਹੂ ਦਾ ਆਖਰੀ ਕਤਰਾ ਵਹਾ ਕੇ ਵੀ ਤੁਹਾਡੀਆਂ ਕੁੜੀਆਂ ਛੁਡਵਾ ਕੇ ਲਿਆਏਗਾ। ਸਰਦਾਰ ਜੱਸਾ ਸਿੰਘ ਦੇ ਕੋਲ ਸਰਦਾਰ ਜੱਸਾ ਸਿੰਘ ਦੇ ਕੌਲ ਨਾਲ ਉਹਨਾਂ ਵਿਲਕਦੇ ਪਰਿਵਾਰਾਂ ਨੂੰ ਸੁੱਖ ਦਾ ਸਾਹ ਆਇਆ। ਸਿੰਘਾਂ ਨੇ ਅਬਦਾਲੀ ਲਸ਼ਕਰ ਦੇ ਉਸ ਹਿੱਸੇ ਤੇ ਚੜ੍ਹਾਈ ਕਰਨ ਲਈ ਵਿਉਂਤਾਂ ਘੜਨੀਆਂ ਸ਼ੁਰੂ ਕੀਤੀਆਂ ਜਿੱਥੇ ਕੁੜੀਆਂ ਕੈਦ ਸਨ। ਰਾਤ ਨੂੰ ਕੁਝ ਸਿੰਘਾਂ ਦੀ ਸੇਵਾ ਲਾਈ ਗਈ ਕਿ ਸਾਰੀ ਸਥਿਤੀ ਦਾ ਪਤਾ ਲਾਇਆ ਜਾਵੇ ਤਾਂ ਕਿ ਸਵੇਰੇ ਹੱਲਾ ਕਰਨ ਵੇਲੇ ਜ਼ਿਆਦਾ ਔਖ ਨਾ ਆਵੇ ਤੇ ਹਮਲਾ ਸਿੱਧਾ ਉੱਥੇ ਹੀ ਕੀਤਾ ਜਾਵੇ ਜਿਸ ਥਾਂ ਹਜ਼ਾਰਾਂ ਹਿੰਦੁਸਤਾਨੀ ਕੈਦੀ ਬੰਨ੍ਹ ਕੇ ਲਿਜਾਏ ਜਾ ਰਹੇ ਹਨ। ਭਾਈ ਹਾਠੂ ਸਿੰਘ, ਭਾਈ ਬਾਘ ਸਿੰਘ, ਭਾਈ ਰਾਵਣ ਸਿੰਘ, ਭਾਈ ਕਹਿਰ ਸਿੰਘ ਜਿਹੇ ਸਿੰਘਾਂ ਤੇ ਬੀਬੀ ਅਮਰ ਕੌਰ ਜਿਹੀਆਂ ਸਿੰਘਣੀਆਂ ਦੀ ਚੋਣ ਰਾਤ ਨੂੰ ਇਹ ਕਾਰਜ ਸਰ ਕਰਨ ਲਈ ਲਗਾਈ ਗਈ। ਇਹ ਸੂਰੇ ਸਿੰਘ ਕਾਲੀ ਰਾਤ ਨੂੰ ਹਨੇਰੇ ਦਾ ਫਾਇਦਾ ਚੱਕ ਕੇ ਅਬਦਾਲੀ ਦੇ ਲਸ਼ਕਰ ਵਿੱਚ ਵੱਖਰੀ ਵੱਖਰੀ ਥਾਈਂ ਵੜ ਗਏ। ਇਹਨਾਂ ਨਾਲ ਕੁਝ ਬਹਾਦਰ ਸਿੰਘਣੀਆਂ ਵੀ ਸਨ। ਇਹਨਾਂ ਦਾ ਇੱਕੋ ਇੱਕ ਟੀਚਾ ਕੈਦ ਕੀਤੀਆਂ ਕੁੜੀਆਂ ਦਾ ਪਤਾ ਲਗਾਉਣਾ ਸੀ, ਪਰ ਭਾਈ ਹਾਠੂ ਸਿੰਘ ਦੇ ਮਨ ਵਿੱਚ ਇੱਕ ਹੋਰ ਤਰਕੀਬ ਵੀ ਅੰਗੜਾਈਆਂ ਲੈ ਰਹੀ ਸੀ। ਉਹ ਕੁੜੀਆਂ ਦਾ ਪਤਾ ਕਰਨ ਦੇ ਨਾਲ-ਨਾਲ ਅਬਦਾਲੀ ਦਾ ਤੰਬੂ ਵੀ ਟੋਲਦੇ ਫਿਰ ਰਹੇ ਸਨ। ਜੇ ਝੋਟਾ ਹੀ ਮਾਰ ਲਈਏ ਤਾਂ ਚਿੱਚੜ ਤਾਂ ਆਪੇ ਹੀ ਮਰ ਜਾਣਗੇ, ਉਹ ਆਪਣੇ ਆਪ ਨਾਲ ਬੋਲੇ। ਜੱਥੇ ਵਿਚਲੀ ਇੱਕ ਸਿੰਘਣੀ ਬੀਬੀ ਅਮਰ ਕੌਰ ਨੇ ਉਸ ਥਾਂ ਦਾ ਪਤਾ ਲਾ ਲਿਆ ਜਿੱਥੇ ਹਿੰਦੁਸਤਾਨ ਦੀਆਂ ਹਜ਼ਾਰਾਂ ਕੁੜੀਆਂ ਕੈਦ ਸਨ। ਉਸ ਨੇ ਖਾਲਸਾਈ ਬੋਲਿਆਂ ਵਿੱਚੋਂ ਇੱਕ ਆਵਾਜ਼ ਕੱਢੀ, ਅਕਾਲ। ਜਥੇ ਦੇ ਸਭ ਸਿੰਘਾਂ ਸਿੰਘਣੀਆਂ ਨੂੰ ਖਬਰ ਹੋ ਗਈ, ਪਰ ਅਫਗਾਨ ਸਿਪਾਹੀਆਂ ਨੇ ਜਾਤਾ ਕਿ ਕੈਦ ਕੀਤੀਆਂ ਕੁੜੀਆਂ ਵਿੱਚੋਂ ਕਿਸੇ ਨੇ ਇਹ ਆਵਾਜ਼ ਕੀਤੀ ਹੈ। ਅਬਦਾਲੀ ਦੇ ਲਸ਼ਕਰ ਵਿੱਚ ਖਿਲਰੇ ਸਿੰਘ ਸਿੰਘਣੀਆਂ ਨੇ ਗੁਪਤ ਢੰਗ ਨਾਲ ਉਸ ਪਾਸੇ ਨੂੰ ਚਾਲਾ ਪਾ ਦਿੱਤਾ ਜਿੱਧਰੋਂ ਇਹ ਆਵਾਜ਼ ਆਈ ਸੀ। ਇੰਨੇ ਨੂੰ ਇਹ ਸਿੰਘਣੀ ਬੀਬੀ ਅਮਰ ਕੌਰ ਆਪਣੀਆਂ ਸਾਥੀ ਸਿੰਘਣੀਆਂ ਨਾਲ ਕੈਦ ਕੀਤੀਆਂ ਕੁੜੀਆਂ ਤੱਕ ਪਹੁੰਚ ਗਈ। ਵਾਹਿਗੁਰੂ, ਤੁਹਾਡਾ ਐਡਾ ਲਸ਼ਕਰ ਤੇ ਤੁਸੀਂ ਰੋਣ ਡਈਆਂ ਜੇ। ਤੁਸੀਂ ਤਾਂ ਇਹਨਾਂ ਅਫਗਾਨਾਂ ਨੂੰ ਹੁਣ ਤੱਕ ਨਹੁੰਆਂ ਨਾਲ ਹੀ ਪਾੜ ਦਿੰਦੀਆਂ। ਤੁਹਾਡੀ ਇੰਨੀ ਗਿਣਤੀ ਦੇ ਹੁੰਦਿਆਂ ਇਹ ਜਮਨਾ ਕਿੰਜ ਪਾਰ ਕਰ ਜਾਂਦੇ? ਬੀਬੀ ਅਮਰ ਕੌਰ ਦੀਆਂ ਕੁਝ ਗੱਲਾਂ ਕੁੜੀਆਂ ਨੂੰ ਸਮਝ ਆਈਆਂ, ਕੁਝ ਨਹੀਂ, ਪਰ ਉਹਨਾਂ ਵਿੱਚੋਂ ਇੱਕ ਬੋਲੀ, ਹਮਾਰੇ ਮਰਦ ਤੋਂ ਸਭ ਮਾਰੇ ਗਏ ਥੇ, ਹਮ ਅਕੇਲੀ ਕਿਆ ਕਰਤੀ? ਅਕੇਲੀ? ਹਜ਼ਾਰਾਂ ਦੀ ਗਿਣਤੀ ਹੈ ਤੁਹਾਡੀ, ਸ਼ਰਮ ਕਰੋ, ਅਕੇਲੀ ਕਹਿਣ ਲੱਗੇ। ਨਾਲੇ ਮਰਦਾਂ ਨੇ ਠੇਕਾ ਲਿਆ ਤੁਹਾਡੀ ਹਿਫਾਜ਼ਤ ਦਾ? ਮਰਦ ਨਾ ਰਹਿਣਗੇ ਤਾਂ ਤੁਹਾਨੂੰ ਕੋਈ ਵੀ ਗਾਵਾਂ ਬੱਕਰੀਆਂ ਵਾਂਗ ਕਿਧਰੇ ਵੀ ਹੱਕ ਕੇ ਲੈ ਜਾਏਗਾ। ਬੀਬੀ ਅਮਰ ਕੌਰ ਦਾ ਗੁੱਸਾ ਦੇਖ ਕੇ ਉਹ ਚੁੱਪ ਹੋ ਗਈਆਂ। ਪੰਜਾਬ ਦੀ ਮਿੱਟੀ ਨੇ ਫੈਸਲਾ ਕੀਤਾ ਕਿ ਤੁਹਾਨੂੰ ਸਭ ਨੂੰ ਤੁਹਾਡੇ ਘਰਾਂ ਤੱਕ ਪਹੁੰਚਾਉਣਾ ਹੈ। ਹੋ ਹੱਲਾ ਹੋਵੇਗਾ, ਕਿਰਪਾਨਾਂ ਖੜਕਣਗੀਆਂ, ਬਰਛੇ ਚੱਲਣਗੇ, ਬੰਦੂਕਾਂ ਗਰਜਣਗੀਆਂ। ਡਰ ਨਾ ਜਾਇਓ ਤੇ ਹੱਲਾ ਮਾਰ ਕੇ ਖਾਲਸੇ ਦੇ ਦਲ ਵੱਲ ਨੂੰ ਭੱਜ ਲਿਓ। ਬਾਕੀ ਸਭ ਸਾਡੇ ਜਿੰਮੇ। ਜਦੋਂ ਹੀ ਸਿੰਘਾਂ ਨੇ ਜੈਕਾਰੇ ਛੱਡੇ, ਤੁਸੀਂ ਭੱਜ ਲੈਣਾ ਹੈ। ਜੈਕਾਰੇ? ਤੁਸੀਂ ਅਕਾਲ ਦੀ ਆਵਾਜ਼ ਸੁਣ ਕੇ ਭੱਜਣਾ ਹੈ। ਬੀਬੀ ਅਮਰ ਕੌਰ ਨੇ ਉਹਨਾਂ ਕੈਦ ਕੀਤੀਆਂ ਬੀਬੀਆਂ ਨੂੰ ਖਾਲਸੇ ਦੀ ਸਭ ਵਿਉਂਤ ਸਮਝਾ ਦਿੱਤੀ। ਇੰਨੇ ਨੂੰ ਬਾਕੀ ਸਿੰਘ ਵੀ ਆ ਗਏ। ਸਭ ਨੇ ਫੈਸਲਾ ਕੀਤਾ ਕਿ ਜਾ ਕੇ ਸਾਰੀ ਸੂਹ ਖਾਲਸੇ ਤੱਕ ਪਹੁੰਚਾਈ ਜਾਵੇ। ਮੈਂ ਇੱਥੇ ਹੀ ਟਿਕਦੀ ਹਾਂ ਸਿੰਘ ਜੀ, ਇਹਨਾਂ ਕੋਲ ਬਾਕੀ ਸਿੰਘਣੀਆਂ ਨਾਲ। ਇਹ ਡਰੀਆਂ ਹੋਈਆਂ ਨੇ, ਕਿਤੇ ਇਹ ਨਾ ਹੋਵੇ ਸਵੇਰੇ ਸਾਡੇ ਵੱਲ ਭੱਜਣ ਦੀ ਥਾਂ ਅਫਗਾਨਾਂ ਵੱਲ ਭੱਜ ਲੈਣ।
ਬੀਬੀ ਅਮਰ ਕੌਰ ਨੇ ਡਰੀਆਂ ਹੋਈਆਂ ਕੁੜੀਆਂ ਦੀ ਅਵਸਥਾ ਦੇਖਦਿਆਂ ਫੈਸਲਾ ਕੀਤਾ। ਸਤ ਬਚਨ ਅਮਰੋ ਭੈਣ, ਕਹਿੰਦਿਆਂ ਭਾਈ ਰਾਵਣ ਸਿੰਘ ਨੇ ਸਿੰਘਾਂ ਨੂੰ ਖਾਲਸੇ ਦੇ ਦਲਾਂ ਵੱਲ ਮੁੜਨ ਦਾ ਇਸ਼ਾਰਾ ਕੀਤਾ। ਹਾਠੂ ਸਿੰਘ ਕਿੱਥੇ ਹੈ? ਭਾਈ ਕਹਿਰ ਸਿੰਘ ਨੇ ਹਾਠੂ ਸਿੰਘ ਨੂੰ ਗੈਰ ਹਾਜ਼ਰ ਦੇਖਦਿਆਂ ਕਿਹਾ। ਸਭ ਨੇ ਭਾਈ ਹਾਠੂ ਸਿੰਘ ਨੂੰ ਟੋਲਿਆ, ਪਰ ਉਹ ਕਿਤੇ ਨਾ ਦਿਸੇ। ਇੰਨੇ ਚਿਰ ਨੂੰ ਇੱਕ ਪਾਸਿਓਂ ਕੁਝ ਰੌਲੇ ਦੀ ਆਵਾਜ਼ ਸੁਣਾਈ ਦਿੱਤੀ। ਸਭ ਸਿੰਘ ਉਧਰ ਨੂੰ ਤੁਰਨ ਲੱਗੇ ਤਾਂ ਭਾਈ ਰਾਵਣ ਸਿੰਘ ਨੇ ਦੋ ਸਿੰਘਾਂ ਨੂੰ ਦਲ ਖਾਲਸੇ ਵੱਲ ਤੋਰਿਆ। ਤੁਸੀਂ ਖਾਲਸਾ ਜੀ ਨੂੰ ਦੱਸ ਦਿਓ ਕਿ ਗੋਇੰਦਵਾਲ ਦੇ ਪੱਤਨ ਤੇ ਅੰਮ੍ਰਿਤ ਵੇਲੇ ਹੀ ਹੱਲਾ ਕਰ ਦੇਣ, ਫਿਰ ਇਹਨਾਂ ਤੋਂ ਸੰਭਲਿਆ ਨਹੀਂ ਜਾਵੇਗਾ। ਉਹਨਾਂ ਦੋਹਾਂ ਸਿੰਘਾਂ ਖਾਲਸੇ ਵੱਲ ਚਾਲਾਂ ਪਾ ਦਿੱਤਾ ਤੇ ਬਾਕੀ ਬਚੇ ਭਾਈ ਹਾਠੂ ਸਿੰਘ ਨੂੰ ਟੋਲਣ ਲਈ ਰੌਲੇ ਵਾਲੇ ਪਾਸੇ ਹੋ ਤੁਰੇ। ਭਾਈ ਹਾਠੂ ਸਿੰਘ ਨੇ ਜਦ ਬੀਬੀ ਅਮਰ ਕੌਰ ਦੀ ਅਕਾਲ ਦੀ ਆਵਾਜ਼ ਸੁਣੀ ਸੀ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜਥੇ ਨੇ ਕੈਦ ਕੀਤੀਆਂ ਕੁੜੀਆਂ ਦੇ ਟਿਕਾਣੇ ਦਾ ਪਤਾ ਲਾ ਲਿਆ ਹੈ। ਹੁਣ ਉਹਨਾਂ ਸਾਰਾ ਧਿਆਨ ਅਬਦਾਲੀ ਦਾ ਤੰਬੂ ਲੱਭਣ ਵੱਲ ਕਰ ਦਿੱਤਾ। ਕੁਝ ਸਮੇਂ ਮਗਰੋਂ ਉਹਨਾਂ ਨੂੰ ਇੱਕ ਖਾਸ ਕਿਸਮ ਦੇ ਅਫਗਾਨ ਲੜਾਕਿਆਂ ਦੀ ਟੋਲੀ ਨਜ਼ਰ ਪਈ। ਉਹ ਇੱਕ ਤੰਬੂ ਦੁਆਲੇ ਸਖਤ ਘੇਰਾ ਬਣਾਈ ਖਲੋਤੇ ਸਨ। ਇਹ ਅਬਦਾਲੀ ਦੇ ਖਾਸ ਚੁਣਿੰਦਾ ਅੰਗਰੱਖਿਅਕ ਸਨ। ਭਾਈ ਹਾਠੂ ਸਿੰਘ ਨੂੰ ਅਬਦਾਲੀ ਤੱਕ ਪਹੁੰਚਣ ਲਈ ਪਹਿਲਾਂ ਇਹਨਾਂ ਨਾਲ ਨਜਿੱਠਣਾ ਪੈਣਾ ਸੀ। ਮੀਂਹ ਪਏ ਕਰਕੇ ਸਭ ਪਾਸੇ ਚਿੱਕੜ ਹੋਇਆ ਪਿਆ ਸੀ। ਭਾਈ ਹਾਠੂ ਸਿੰਘ ਹੁਣ ਘੋੜਾ ਵੀ ਜ਼ਿਆਦਾ ਅਗਾਂਹ ਨਹੀਂ ਲਿਜਾ ਸਕਦੇ ਸਨ, ਕਿਉਂ ਜੋ ਘੋੜੇ ਦੇ ਪੌੜ ਚਿੱਕੜ ਵਿੱਚ ਪੈਣ ਨਾਲ ਖੜਾਕ ਹੋਣਾ ਸੀ ਤੇ ਗਿਲਜਿਆਂ ਨੇ ਸੁਚੇਤ ਹੋ ਜਾਣਾ ਸੀ। ਭਾਈ ਹਾਠੂ ਸਿੰਘ ਨੇ ਕਮਾਨ ਅੱਗੇ ਕੀਤੀ, ਉੱਪਰ ਨੂੰ ਮੂੰਹ ਕਰਕੇ ਅਰਦਾਸ ਕੀਤੀ ਤੇ ਤੇਜ਼ੀ ਨਾਲ ਤੀਰ ਛੱਡਿਆ। ਸ਼ੂਕਦਾ ਹੋਇਆ ਤੀਰ ਇੱਕ ਗਿਲਜੇ ਦੀ ਛਾਤੀ ਦੇ ਪਾਰ ਹੋ ਗਿਆ। ਜਿੰਨੇ ਨੂੰ ਉਹ ਹੇਠਾਂ ਡਿੱਗਦਾ, ਭਾਈ ਹਾਠੂ ਸਿੰਘ ਨੇ ਇੱਕ ਹੋਰ ਤੀਰ ਚਲਾ ਦਿੱਤਾ। ਇੱਕ ਹੋਰ ਗਿਲਜਾ ਪਾਰ ਹੋ ਗਿਆ। ਭਾਈ ਹਾਠੂ ਸਿੰਘ ਬਿਜਲੀ ਦੀ ਤੇਜ਼ੀ ਨਾਲ ਤੀਰ ਚਲਾਉਣ ਲੱਗੇ ਤੇ ਅਬਦਾਲੀ ਦੇ ਅੰਗ ਰੱਖਿਅਕ ਢੇਰ ਹੋਣ ਲੱਗੇ। ਇੰਨੇ ਨੂੰ ਅਫਗਾਨ ਫੌਜਦਾਰ ਸਰਬੁਲੰਦ ਖਾਨ ਦੀ ਟੁਕੜੀ ਪਿੱਛੇ ਤੋਂ ਭਾਈ ਹਾਠੂ ਸਿੰਘ ਵੱਲ ਆ ਗਈ। ਸਰਬੁਲੰਦ ਖਾਨ ਨੇ ਲਸ਼ਕਰ ਵਿੱਚ ਇੱਕ ਅਜੀਬ ਅਜੀਬ ਤਰ੍ਹਾਂ ਦੀ ਹਲਚਲ ਮਹਿਸੂਸ ਕੀਤੀ ਸੀ, ਸੋ ਆਪਣੀ ਟੁਕੜੀ ਤਿਆਰ ਕਰਕੇ ਅਬਦਾਲੀ ਦਾ ਸੁਰੱਖਿਆ ਘੇਰਾ ਦੇਖਣ ਲਈ ਚੱਕਰ ਲਾਉਣ ਨਿਕਲਿਆ। ਉਸਨੇ ਮਹਿਸੂਸ ਕਰ ਲਿਆ ਸੀ ਕਿ ਜ਼ਰੂਰ ਸਿੰਘ ਅਬਦਾਲੀ ਦੇ ਤੰਬੂ ਦਾ ਪਤਾ ਲਾਉਂਦੇ ਫਿਰ ਰਹੇ ਹੋਣਗੇ। ਕੁੜੀਆਂ ਵਾਲੇ ਮੋਰਚੇ ਦਾ ਉਸਨੂੰ ਬਿਲਕੁਲ ਸ਼ੱਕ ਨਹੀਂ ਹੋਇਆ ਸੀ। ਅਬਦਾਲੀ ਦੇ ਤੰਬੂ ਨੇੜੇ ਭਾਈ ਹਾਠੂ ਸਿੰਘ ਨੂੰ ਖਲੋਤਾ ਦੇਖ ਕੇ ਸਰਬੁਲੰਦ ਖਾਨ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਇੱਕ ਤਾਂ ਅਫਗਾਨ ਟੁਕੜੀ ਦੇ ਆਉਣ ਕਰਕੇ ਤੇ ਦੂਜਾ ਅਬਦਾਲੀ ਦੇ ਅੰਗ ਰੱਖਿਅਕਾਂ ਦੇ ਚਿੱਕੜ ਵਿੱਚ ਡਿੱਗਣ ਕਰਕੇ ਬਾਕੀ ਗਿਲਜੇ ਸੁਚੇਤ ਹੋ ਗਏ। ਉਹ ਸਭ ਪਾਸਿਆਂ ਤੋਂ ਭਾਈ ਹਾਠੂ ਸਿੰਘ ਵੱਲ ਵਧੇ। ਨਹੀਂ, ਤੁਸੀਂ ਨਹੀਂ, ਤੁਸੀਂ ਇੱਥੇ ਹੀ ਰੁਕੋ ਬਾਦਸ਼ਾਹ ਦੇ ਤੰਬੂ ਕੋਲ। ਅਬਦਾਲੀ ਦੇ ਭਾਈ ਹਾਠੂ ਸਿੰਘ ਵੱਲ ਆ ਰਹੇ ਅੰਗ ਰੱਖਿਅਕਾਂ ਨੂੰ ਰੋਕਦਾ ਹੋਇਆ ਸਰਬੁਲੰਦ ਖਾਨ ਬੋਲਿਆ। ਇੱਥੇ ਇੱਕੋ ਬਾਗੀ ਸਿੰਘ ਹੈ, ਅਸੀਂ ਦਬੋਚ ਲਵਾਂਗੇ, ਤੁਸੀਂ ਸ਼ਾਹ ਦਾ ਖਿਆਲ ਰੱਖੋ। ਪਰ ਸਰਬੁਲੰਦ ਖਾਨ ਨੂੰ ਡਰ ਸੀ ਕਿ ਜੇ ਉਹ ਸਾਰੇ ਇੱਕੋ ਸਿੰਘ ਵਾਲੇ ਪਾਸੇ ਹੋ ਗਏ ਤਾਂ ਪਿੱਛੋਂ ਕਿਤੇ ਹੋਰ ਸਿੰਘ ਹਮਲਾ ਕਰਕੇ ਅਬਦਾਲੀ ਦਾ ਨੁਕਸਾਨ ਨਾ ਕਰ ਦੇਣ।
ਪਰ ਜਿਹਨੂੰ ਸਰ ਬੁਲੰਦ ਖਾਨ ਇੱਕੋ ਬਾਗੀ ਸਿੰਘ ਸਮਝ ਰਿਹਾ ਸੀ, ਉਹ ਸਾਰੇ ਅਫਗਾਨ ਲਸ਼ਕਰ ਤੇ ਭਾਰਾ ਪੈ ਸਕਦਾ ਸੀ। ਭਾਈ ਹਾਠੂ ਸਿੰਘ ਨੇ ਚੀਤੇ ਦੀ ਫੁਰਤੀ ਨਾਲ ਬਚੇ ਹੋਏ ਤੀਰ ਵੀ ਚਲਾ ਦਿੱਤੇ ਤੇ ਸਰ ਬੁਲੰਦ ਖਾਨ ਦੇ ਕਈ ਲੜਾਕੇ ਢੇਰ ਕਰ ਦਿੱਤੇ। ਇੱਕ ਅਫਗਾਨ ਬੰਦੂਕਚੀ ਨੇ ਬੰਦੂਕ ਭਾਈ ਹਾਠੂ ਸਿੰਘ ਵੱਲ ਸਿੱਧੀ ਕੀਤੀ। ਨਹੀਂ, ਗੋਲੀ ਨਹੀਂ, ਜੇ ਅਬਦਾਲੀ ਗੋਲੀ ਦੇ ਖੜਾਕ ਨਾਲ ਜਾਗ ਗਿਆ ਤਾਂ ਸੁਰੱਖਿਆ ਵਿੱਚ ਲੱਗੀ ਸੇਧ ਕਰਕੇ ਸਭ ਦੇ ਸਿਰ ਕਲਮ ਕਰਵਾ ਦੇਵੇਗਾ। ਇਸ਼ਾਰਾ ਕਰਦਿਆਂ ਸਰ ਬੁਲੰਦ ਖਾਨ ਨੇ ਬੰਦੂਕਚੀ ਨੂੰ ਗੋਲੀ ਚਲਾਉਣ ਤੋਂ ਰੋਕਿਆ। ਫਿਰ ਇਸ ਤੇ ਕਾਬੂ ਕਿਵੇਂ ਪਾਵਾਂਗੇ? ਇੱਕ ਸਿਪਾਹੀ ਹੈਰਾਨੀ ਨਾਲ ਹੈਰਾਨੀ ਨਾਲ ਬੁਲੰਦ ਖਾਨ ਵੱਲ ਦੇਖਦਾ ਪੁੱਛਣ ਲੱਗਾ। ਤੁਸੀਂ ਕੁਝ ਸਵਾਰ ਪਿਛਲੇ ਪਾਸਿਓਂ ਆਓ, ਇੱਕ ਭੱਜ ਕੇ ਜਹਾਨ ਖਾਨ ਨੂੰ ਸੁਚੇਤ ਕਰੋ ਤੇ ਕਹੋ ਕਿ ਇੱਕ ਟੁਕੜੀ ਲੈ ਕੇ ਆਪ ਆਵੇ, ਇਧਰੋਂ ਅਸੀਂ ਰੋਕਦੇ ਹਾਂ ਇਸ ਨੂੰ। ਇੱਕ ਵਿਉਂਤ ਜਿਹੀ ਘੜ ਕੇ ਬੁਲੰਦ ਖਾਨ ਨੇ ਸਿਪਾਹੀ ਤੋਰੇ। ਭਾਈ ਹਾਠੂ ਸਿੰਘ ਨੂੰ ਪਤਾ ਸੀ ਕਿ ਜੇ ਜ਼ਿਆਦਾ ਦੇਰ ਹੋ ਗਈ ਤਾਂ ਉਸ ਦਾ ਸ਼ਿਕਾਰ ਹੱਥੋਂ ਨਿਕਲ ਜਾਵੇਗਾ। ਜਦ ਤੀਰ ਮਸਤ ਹੋ ਗਏ ਤਾਂ ਉਹਨਾਂ ਨੇ ਆਪਣੀ ਕਿਰਪਾਨ ਕੱਢੀ ਤੇ ਬੁਲੰਦ ਖਾਨ ਦੀ ਟੁਕੜੀ ਵੱਲ ਵਧਣ ਲੱਗਾ। ਜਾਪਦਾ ਹੈ ਸਾਡੀ ਪਿਛਲੀ ਟੁਕੜੀ ਇਸ ਦੇ ਨੇੜੇ ਆ ਰਹੀ ਹੈ, ਇਸੇ ਕਰਕੇ ਇਸ ਨੇ ਘੋੜਾ ਅਗਾਂਹ ਤੋਰਿਆ ਹੈ। ਸਰ ਬੁਲੰਦ ਖਾਨ ਨੂੰ ਲੱਗਿਆ ਕਿ ਜੋ ਸਿਪਾਹੀ ਉਸਨੇ ਭਾਈ ਹਾਠੂ ਸਿੰਘ ਨੂੰ ਪਿੱਛੋਂ ਘੇਰਾ ਪਾਉਣ ਲਈ ਘੱਲੇ ਸਨ, ਕਿਤੇ ਉਹ ਆ ਗਏ। ਪਰ ਉਹ ਸਿਪਾਹੀ ਉਹਨਾਂ ਦਾ ਟਾਕਰਾ ਤਾਂ ਰਾਹ ਵਿੱਚ ਭਾਈ ਰਾਵਣ ਸਿੰਘ ਹੁਣਾਂ ਦੇ ਜਥੇ ਨਾਲ ਹੋ ਗਿਆ ਸੀ ਤੇ ਉਹ ਤਾਂ ਸਿੰਘਾਂ ਨੇ ਉੱਥੇ ਹੀ ਰੋਕ ਲਏ ਸਨ। ਭਾਈ ਹਾਠੂ ਸਿੰਘ ਨੇ ਘੋੜਾ ਸਰ ਬੁਲੰਦ ਖਾਨ ਵੱਲ ਵਧਾਇਆ ਤਾਂ ਪਠਾਨਾਂ ਨੂੰ ਪਤਾ ਲੱਗਿਆ ਕਿ ਉਹ ਤਾਂ ਹਮਲਾਵਰ ਹੋ ਕੇ ਆ ਰਿਹਾ ਸੀ। ਕਰੜੇ ਹੋ ਜਾਓ, ਇਹ ਹਮਲਾ ਕਰਨ ਆ ਰਿਹਾ ਹੈ, ਛੇਤੀ ਨਾਲ ਬੁਲੰਦ ਖਾਨ ਬੋਲਿਆ। ਭਾਈ ਹਾਠੂ ਸਿੰਘ ਨੇ ਕਿਰਪਾਨ ਨਾਲ ਚੰਗੇ ਜੌਹਰ ਦਿਖਾਏ ਤੇ ਕਈ ਪਠਾਨ ਰਾਤ ਦੇ ਹਨੇਰੇ ਵਿੱਚ ਸਦਾ ਹੀ ਸਦਾ ਦੀ ਨੀਂਦ ਲਈ ਸਵਾ ਦਿੱਤੇ। ਅਸੀਂ ਸ਼ਾਹ ਦੇ ਜਾਗ ਜਾਣ ਤੋਂ ਡਰਦੇ ਰਹਾਂਗੇ ਤੇ ਸਾਡੀ ਸਾਰੀ ਟੁਕੜੀ ਨੂੰ ਲੰਬੇ ਪਾ ਦੇਵੇਗਾ। ਗੋਲੀ ਦਾ ਹੁਕਮ ਦਿਓ ਖਾਨ ਸਾਹਿਬ, ਬੰਦੂਕਚੀ ਖਿੱਚਦਾ ਹੋਇਆ ਬੋਲਿਆ। ਇਸ ਤੋਂ ਪਹਿਲਾਂ ਕਿ ਬੁਲੰਦ ਖਾਨ ਕੁਝ ਬੋਲਦਾ, ਭਾਈ ਹਾਠੂ ਸਿੰਘ ਦਾ ਘੋੜਾ ਚਿੱਕੜ ਵਿੱਚ ਤਿਲਕ ਕੇ ਡਿੱਗ ਪਿਆ। ਹੇਠਾਂ ਉਤਰ ਕੇ ਦਬੋਚ ਲਓ ਇਸ ਨੂੰ, ਬੁਲੰਦ ਖਾਨ ਚੀਕਿਆ। ਭਾਈ ਹਾਠੂ ਸਿੰਘ ਘੋੜੇ ਦੇ ਹੇਠਾਂ ਆ ਗਿਆ ਤੇ ਸੌ ਦੇ ਕਰੀਬ ਪਠਾਨ ਸਿਪਾਹੀਆਂ ਨੇ ਉਸ ਨੂੰ ਆਪਣੇ ਹੇਠਾਂ ਦੱਬ ਲਿਆ। ਉਧਰ ਭਾਈ ਰਾਵਣ ਸਿੰਘ ਹੁਣਾਂ ਦੀ ਝੜਪ ਜਹਾਨ ਖਾਨ ਦੀ ਟੁਕੜੀ ਨਾਲ ਹੋ ਗਈ। ਸਿੱਖ ਪਠਾਨਾਂ ਅੱਗੇ ਡਟੇ ਹੋਏ ਸਨ ਕਿ ਭਾਈ ਕੇਹਰ ਸਿੰਘ ਨੇ ਹੌਲੀ ਨਾਲ ਸਭ ਸਿੰਘਾਂ ਨੂੰ ਕਿਹਾ, ਜੇ ਇੱਥੇ ਜ਼ਿਆਦਾ ਰੌਲਾ ਪੈ ਗਿਆ ਤਾਂ ਇਹ ਨਾ ਹੋਵੇ ਕਿ ਕਿਤੇ ਇਹਨਾਂ ਨੂੰ ਸਾਡੀ ਅਸਲੀ ਵਿਉਂਤ ਦਾ ਪਤਾ ਲੱਗ ਜਾਵੇ, ਸੋ ਚਾਲਾ ਮਾਰੋ। ਸਿੰਘਾਂ ਨੇ ਸੋਚਿਆ ਕਿ ਭਾਈ ਕੇਹਰ ਸਿੰਘ ਠੀਕ ਹੀ ਆਖ ਰਹੇ ਸਨ। ਹਜੇ ਤਾਂ ਪਠਾਨ ਇਹ ਸੋਚ ਰਹੇ ਸਨ ਕਿ ਸਿੰਘ ਅਬਦਾਲੀ ਉੱਤੇ ਹਮਲਾ ਕਰਨ ਆਏ ਹਨ, ਪਰ ਜੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਖਾਲਸੇ ਨੇ ਕੈਦ ਕੀਤੀਆਂ ਕੁੜੀਆਂ ਨੂੰ ਛੁਡਵਾਉਣ ਦੀ ਸੂਹ ਲੈਣ ਲਈ ਸਿੰਘ ਭੇਜੇ ਸਨ ਤਾਂ ਅਸਲੀ ਮੋਰਚਾ ਖਤਰੇ ਵਿੱਚ ਪੈ ਜਾਣਾ ਹੈ। ਸੋ ਸਿੰਘਾਂ ਨੇ ਘੋੜਿਆਂ ਨੂੰ ਅੱਡੀ ਲਾਈ ਤੇ ਉਥੋਂ ਹਰਨ ਹੋਣ ਲੱਗੇ। ਪਰ ਹੁਣ ਤੱਕ ਸਭ ਪਾਸਿਆਂ ਦੀਆਂ ਅਫਗਾਨ ਟੁਕੜੀਆਂ ਸੁਚੇਤ ਹੋ ਚੁੱਕੀਆਂ ਸਨ।
ਉਹਨਾਂ ਸਿੰਘਾਂ ਨੂੰ ਸਭ ਪਾਸਿਆਂ ਤੋਂ ਘੇਰ ਲਿਆ ਤੇ ਰੌਲੇ ਦੇ ਡਰੋਂ ਬਿਨਾਂ ਜ਼ਿਆਦਾ ਵਿਰੋਧ ਕੀਤੇ ਸਿੰਘ ਗ੍ਰਿਫਤਾਰ ਹੋ ਗਏ। ਭਾਈ ਹਾਠੂ ਸਿੰਘ ਤੇ ਬਾਕੀ ਸਿੰਘਾਂ ਨੂੰ ਹੱਥਕੜੀਆਂ ਤੇ ਬੇੜੀਆਂ ਵਿੱਚ ਨੂੜ ਕੇ ਬੁਲੰਦ ਖਾਨ ਨੇ ਕੈਦ ਕਰ ਲਿਆ। ਤੇ ਇੱਥੋਂ ਹੀ ਅਸੀਂ ਕਥਾ ਪਹਿਲਾਂ ਤੋਰੀ ਸੀ। ਮੈਨੂੰ ਭਾਈ ਹਾਠੂ ਸਿੰਘ ਦੀ ਸ਼ਹਾਦਤ ਵਾਲੀ ਸਾਖੀ ਯਾਦ ਆ ਗਈ। ਬਾਬੇ ਨੇ ਮੁਸਕਰਾਉਂਦਿਆਂ ਹਾਂ ਵਿੱਚ ਸਿਰ ਹਿਲਾਇਆ। ਪਰ ਅਸਲੀ ਸੁਨੇਹਾ ਤਾਂ ਖਾਲਸੇ ਤੱਕ ਪਹੁੰਚ ਹੀ ਚੁੱਕਾ ਸੀ। ਗੋਇੰਦਵਾਲ ਦੇ ਪੱਤਨ ਤੇ ਪਹੁੰਚ ਕੇ ਸਰਦਾਰ ਜੱਸਾ ਸਿੰਘ ਤੇ ਸਾਰੇ ਖਾਲਸਾ ਦਲ ਨੇ ਕਿਰਪਾਨਾਂ ਧੂਹ ਕੇ ਕੱਢ ਲਈਆਂ। ਕੈਦ ਕੀਤੀਆਂ ਬੀਬੀਆਂ ਅਫਗਾਨ ਲਸ਼ਕਰ ਵਿੱਚ ਕਿੱਥੇ ਜਿਹੇ ਹਨ ਕਿੱਥੇ ਜਿਹੇ ਸਨ, ਇਹ ਸੂਹ ਸਿੰਘਾਂ ਨੂੰ ਪਹਿਲਾਂ ਹੀ ਸੀ। ਅਫਗਾਨ ਤਾਂ ਹਜੇ ਅੱਖਾਂ ਹੀ ਪੂੰਝ ਰਹੇ ਸਨ ਕਿ ਖਾਲਸੇ ਦਾ ਹੱਲਾ ਹੋ ਗਿਆ। ਬੀਬੀ ਅਮਰ ਕੌਰ ਤੇ ਉਸਦੇ ਨਾਲ ਦੀਆਂ ਸਿੱਖ ਬੀਬੀਆਂ ਨੇ ਕੈਦ ਕੀਤੀਆਂ ਕੁੜੀਆਂ ਨੂੰ ਪਹਿਲਾਂ ਹੀ ਹੌਸਲੇ ਵਿੱਚ ਕੀਤਾ ਹੋਇਆ ਸੀ। ਸੋ ਉਹਨਾਂ ਕੁੜੀਆਂ ਨੇ ਵੀ ਸਿੱਖ ਬੀਬੀਆਂ ਤੋਂ ਪ੍ਰੇਰਣਾ ਲੈਂਦਿਆਂ ਕੁਝ ਦਲੇਰੀ ਦਿਖਾਈ ਤੇ ਆਪਣੀ ਬੰਦ ਖਲਾਸੀ ਦੇ ਰਾਹ ਪੱਧਰੇ ਕੀਤੇ। ਤੁਸੀਂ ਇੱਥੋਂ ਦਰਿਆ ਦੇ ਚੜ੍ਹਦੇ ਵੱਲ ਭੱਜਣਾ ਹੈ, ਜਿੱਧਰੋਂ ਟਿੱਕੀ ਚੜ੍ਹ ਰਹੀ ਹੈ। ਬੀਬੀ ਅਮਰ ਕੌਰ ਕੈਦ ਕੀਤੀਆਂ ਕੁੜੀਆਂ ਨੂੰ ਸਮਝਾਉਣ ਲੱਗੀ। ਟਿੱਕੀ? ਇੱਕ ਕੁੜੀ ਬੋਲੀ। ਟਿੱਕੀ ਸੂਰਜ ਜਿੱਧਰੋਂ ਚੜ੍ਹ ਰਿਹਾ ਹੈ, ਤੁਹਾਡੇ ਮੁਕਤੀਦਾਤੇ ਵੀ ਉੱਧਰੋਂ ਹੀ ਚੜ੍ਹ ਰਹੇ ਹਨ। ਤੁਸੀਂ ਜਿੰਨੀ ਤੇਜ਼ੀ ਨਾਲ ਭੱਜ ਸਕੋ ਉੱਧਰ ਭੱਜਣਾ ਹੈ, ਪਰ ਜੇ ਕੋਈ ਅੱਗਿਓਂ ਰੋਕਣ ਆਇਆ? ਰੋਕਣ ਤਾਂ ਆਉਣਗੇ ਹੀ, ਪਰ ਐਡਾ ਇਕੱਠ ਦ੍ਰਿੜਤਾ ਨਾਲ ਜੇ ਕਿਸੇ ਪਾਸੇ ਭੱਜ ਲਵੇ, ਰੋਕਣ ਵਾਲਾ ਵੀ ਕੀ ਕਰ ਲਵੇਗਾ? ਮਿੱਧ ਕੇ ਅੱਗੇ ਲੰਘ ਜਾਇਓ, ਬੀਬੀ ਅਮਰ ਕੌਰ ਹਿੰਮਤ ਦਿੰਦਿਆਂ ਬੋਲੀ। ਉਹਨਾਂ ਬੀਬੀਆਂ ਨੇ ਇੰਜ ਹੀ ਕੀਤਾ। ਸਿੰਘਾਂ ਨੇ ਜੈਕਾਰਾ ਛੱਡਿਆ ਤੇ ਸਤਿ ਸ਼੍ਰੀ ਅਕਾਲ ਕਹਿੰਦੀਆਂ ਬੀਬੀਆਂ ਦਲ ਖਾਲਸੇ ਵੱਲ ਭੱਜੀਆਂ। ਰਾਵੀ ਦੇ ਪੱਤਨਾਂ ਤੇ ਪੰਥ ਪਾਤਸ਼ਾਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਸਾਥੀ ਸਿੰਘਾਂ ਨੇ ਹਜ਼ਾਰਾਂ ਕੁੜੀਆਂ ਛੁਡਵਾ ਕੇ ਉਹਨਾਂ ਦੇ ਸਿਰ ਪਲੋਸੇ ਤੇ ਅਬਦਾਲੀ ਵੱਲ ਦੇਖਦਿਆਂ ਪੱਟਾਂ ਤੇ ਥਾਪੀਆਂ ਮਾਰੀਆਂ। ਹੈ ਹਿੰਮਤ ਤਾਂ ਕੋਈ ਇੱਕ ਕੁੜੀ ਵੀ ਖੋਹ ਕੇ ਲਿਜਾ ਸਾਡੇ ਕੋਲੋਂ, ਸਰਦਾਰ ਬੋਲੇ। ਪਰ ਅਬਦਾਲੀ ਨੇ ਪਿਛਾਂਹ ਪਰਤ ਕੇ ਨਾ ਦੇਖਿਆ। ਉਸ ਨੂੰ ਕੈਦ ਕੀਤੀਆਂ ਕੁੜੀਆਂ ਦੇ ਛੁਡਵਾਏ ਜਾਣ ਦੀ ਕੋਈ ਖਬਰ ਉਸਦੇ ਸਰਦਾਰਾਂ ਨੇ ਨਹੀਂ ਦਿੱਤੀ ਸੀ। ਸਰਦਾਰ ਜੱਸਾ ਸਿੰਘ ਤਾਂ ਉਸਦੇ ਉਹਨਾਂ ਡਰਾਉਣੇ ਸੁਪਨਿਆਂ ਵਿੱਚੋਂ ਸੀ ਜਿਨ੍ਹਾਂ ਅਬਦਾਲੀ ਦੀ ਨੀਂਦ ਉਡਾ ਰੱਖੀ ਸੀ। ਸੋ ਅਬਦਾਲੀ ਹੁਣ ਸਰਦਾਰ ਨਾਲ ਕਿਸੇ ਤਰ੍ਹਾਂ ਦੀ ਉਲਝਣ ਵਿੱਚ ਨਹੀਂ ਪੈਣਾ ਚਾਹੁੰਦਾ ਸੀ। ਉਸਨੇ ਕੂਚ ਕਰ ਜਾਣ ਵਿੱਚ ਭਲਾਈ ਜਾਣੀ, ਪਰ ਸਿੰਘ ਜਹਿਲਮ ਤੀਕ ਉਸ ਦਾ ਪਿੱਛਾ ਕਰਦੇ ਗਏ। ਜਿਹੜੀਆਂ ਕੁੜੀਆਂ ਦੇ ਮਾਪੇ ਉਹਨਾਂ ਨੂੰ ਲੈਣ ਆਏ ਸਨ, ਉਹ ਤਾਂ ਖਾਲਸੇ ਨੇ ਉਹਨਾਂ ਨਾਲ ਤੋਰ ਦਿੱਤੀਆਂ, ਪਰ ਬਾਕੀ ਸਭ ਨੂੰ ਘਰੋਂ ਘਰੀ ਛੱਡਣ ਦੇ ਪ੍ਰਬੰਧ ਕੀਤੇ ਜਾਣ ਲੱਗੇ। ਕੁਝ ਕੁੜੀਆਂ ਇਕੱਠੀਆਂ ਹੋ ਕੇ ਸਰਦਾਰ ਜੱਸਾ ਸਿੰਘ ਕੋਲ ਆਈਆਂ। ਹਾਂ ਭਾਈ, ਹੁਕਮ ਕਰੋ, ਖਾਲਸਾ ਤੁਹਾਡੀ ਕੀ ਸੇਵਾ ਕਰ ਸਕਦਾ ਹੈ? ਸਰਦਾਰ ਜੱਸਾ ਸਿੰਘ ਨੇ ਉਹਨਾਂ ਕੁੜੀਆਂ ਨੂੰ ਪੁੱਛਿਆ। ਖਾਲਸੇ ਨੇ ਜੋ ਸੇਵਾ ਇਸ ਧਰਤ ਦੀ ਕੀਤੀ ਹੈ, ਅੱਜ ਤੱਕ ਨਾ ਤਾਂ ਕੋਈ ਕਰ ਸਕਿਆ ਹੈ ਤੇ ਨਾ ਹੀ ਅੱਗੋਂ ਕਰ ਸਕੇਗਾ। ਅਸੀਂ ਤਾਂ ਇੱਕ ਬੇਨਤੀ ਲੈ ਕੇ ਆਪ ਜੀ ਦੇ ਕੋਲ ਆਈਆਂ ਹਾਂ। ਬੇਨਤੀ ਨਹੀਂ ਭਾਈ, ਹੁਕਮ ਕਰੋ। ਭੈਣਾਂ ਬੇਨਤੀ ਨਹੀਂ ਕਰਦੀਆਂ, ਹੁਕਮ ਕਰਦੀਆਂ ਨੇ। ਜਿਨ੍ਹਾਂ ਦੀ ਅਸੀਂ ਸਾਰੀ ਉਮਰ ਰੱਖਿਆ ਜਿਨ੍ਹਾਂ ਦੇ ਅਸੀਂ ਸਾਰੀ ਉਮਰ ਰੱਖਿਆਂ ਦੀਆਂ ਰੱਖੜੀਆਂ ਬੰਨ੍ਹੀਆਂ, ਜਿਨ੍ਹਾਂ ਲਈ ਕਰਵੇ ਦੇ ਵਰਤ ਰੱਖੇ, ਉਹ ਸਾਨੂੰ ਅਫਗਾਨਾਂ ਦੀ ਕੈਦ ਵਿੱਚ ਛੱਡ ਕੇ ਭੱਜ ਗਏ। ਉਹਨਾਂ ਕਿਸੇ ਨੇ ਸਾਨੂੰ ਛੁਡਵਾਉਣ ਦਾ ਕੋਈ ਉਪਰਾਲਾ ਨਾ ਕੀਤਾ। ਸਭ ਨੂੰ ਆਪਣੀਆਂ ਜਾਨਾਂ ਦਾ ਭੈ ਸੀ, ਸੋ ਉਹਨਾਂ ਸਾਡੇ ਨਾਲੋਂ ਜਾਨ ਮਹਿੰਗੀ ਜਾਣੀ। ਜਮਨਾ ਘੱਗਰ ਤੱਕ ਸੈਂਕੜੇ ਰਾਜੇ ਰਜਵਾੜਿਆਂ ਦੇ ਦੇਸਾਂ ਵਿੱਚੋਂ ਅਬਦਾਲੀ ਸਾਨੂੰ ਹੱਕਦਾ ਲੈ ਆਇਆ, ਪਰ ਕੋਈ ਸਾਡੀ ਮੁਕਤੀ ਲਈ ਨਾ ਬੌੜਿਆ। ਤੇ ਹੁਣ ਜਦ ਅਸੀਂ ਵਾਪਸ ਪਰਤਾਂਗਾ ਤਾਂ ਹੋ ਸਕਦਾ ਹੈ ਕਿ ਸਾਨੂੰ ਅਫਗਾਨਾਂ ਦੇ ਪਿੰਜਰਿਆਂ ਵਿੱਚ ਕੈਦੀ ਦੇਖ ਕੇ ਛੱਡ ਜਾਣ ਵਾਲੇ ਸਾਡੇ ਪਿਓ, ਭਰਾ, ਪਤੀ ਸਾਡੀ ਵਾਪਸ ਪਰਤੀਆਂ ਦੀ ਅਗਨੀ ਪ੍ਰੀਖਿਆ ਲੈਣ। ਅਸੀਂ ਪਠਾਨਾਂ ਦੀ ਕੈਦ ਵਿੱਚ ਸਾਂ, ਸੌ ਸੌ ਗੱਲਾਂ ਕੀਤੀਆਂ ਜਾਣਗੀਆਂ, ਬਚ ਕੇ ਮੁੜੀਆਂ ਨੂੰ ਸ਼ਾਬਾਸ਼ ਨਹੀਂ, ਜਿੱਲਤ ਮਿਲੇਗੀ। ਅਸੀਂ ਪਿੱਛੇ ਨਹੀਂ ਪਰਤਣਾ ਖਾਲਸਾ ਜੀ, ਅਸੀਂ ਬੀਬੀ ਅਮਰ ਕੌਰ ਨਾਲ ਰਹਿਣਾ ਹੈ, ਤਾਂ ਕਿ ਜੇ ਇਸ ਜਨਮ 'ਚ ਨਹੀਂ ਤਾਂ ਅਗਲੇ ਜਨਮ 'ਚ ਤਾਂ ਜ਼ਰੂਰ ਉਸ ਦਲੇਰੀ ਤੇ ਦ੍ਰਿੜਤਾ ਨੂੰ ਛੋਹ ਛੋਹ ਸਕੀਏ। ਤੁਹਾਡੀ ਭਾਵਨਾ ਦੀ ਸਾਨੂੰ ਕਦਰ ਹੈ, ਪਰ ਤੁਸੀਂ ਇਹ ਗੱਲ ਸਦਾ ਚੇਤੇ ਰੱਖਿਓ ਕਿ ਤੁਸੀਂ ਖਾਲਸੇ ਦੀਆਂ ਭੈਣਾਂ ਹੋ। ਅਸੀਂ ਤੁਹਾਨੂੰ ਵੈਰੀਆਂ ਕੋਲੋਂ ਛੁਡਵਾ ਸਕਦੇ ਹਾਂ ਤਾਂ ਤੁਹਾਡੇ ਘਰੀਂ ਵਸਾ ਵੀ ਸਕਦੇ ਹਾਂ। ਕੋਈ ਤੁਹਾਡੀ ਵਾਹ ਵੱਲ ਵੀ ਨਹੀਂ ਦੇਖ ਸਕਦਾ, ਕੋਈ ਤੁਹਾਡੇ ਤੇ ਉਂਗਲ ਤੱਕ ਹੀ ਅੱਖ ਵੀ ਨਹੀਂ ਚੱਕ ਸਕਦਾ। ਸਿੰਘ ਆਪ ਤੁਹਾਡੇ ਨਾਲ ਜਾਣਗੇ ਤੇ ਤੁਹਾਨੂੰ ਸੁਰੱਖਿਆ ਨਾਲ ਘਰੋਂ ਘਰੀ ਛੱਡ ਕੇ ਆਉਣਗੇ, ਸਰਦਾਰ ਜੱਸਾ ਸਿੰਘ ਬੋਲੇ। ਕੁੜੀਆਂ ਦੇ ਜੱਥੇ ਉਹਨਾਂ ਦੇ ਦੇਸਾਂ ਨੂੰ ਤੋਰੇ ਜਾਣ ਲੱਗੇ। ਸਿੰਘਾਂ ਦੀ ਇੱਕ ਟੁਕੜੀ ਹਰ ਜੱਥੇ ਨਾਲ ਜਾਂਦੀ। ਸਿੰਘਾਂ ਦਾ ਵਤੀਰਾ ਇੰਜ ਹੁੰਦਾ ਜਿਵੇਂ ਤੀਆਂ ਮਗਰੋਂ ਵੀਰ ਆਪਣੀਆਂ ਭੈਣਾਂ ਨੂੰ ਪੇਕੀ ਛੱਡਣ ਆਏ ਹੋਣ। ਜਦ ਵੀ ਕਿਸੇ ਕੁੜੀ ਨੂੰ ਉਸਦੇ ਘਰ ਛੱਡਿਆ ਜਾਂਦਾ, ਸਿੰਘ ਉਸਦਾ ਸਿਰ ਪਲੋਸ ਕੇ ਪਿਆਰ ਦਿੰਦੇ ਤੇ ਨਾਲ ਹੀ ਆਖਦੇ, ਤੂੰ ਸਾਡੀ ਭੈਣ ਹੈ, ਇਹ ਯਾਦ ਰੱਖੀਂ। ਭਰਾਵਾਂ ਦਾ ਆਸਰਾ ਬਹੁਤ ਵੱਡਾ ਹੁੰਦਾ ਹੈ, ਜਦੋਂ ਵੀ ਜਿੱਥੇ ਲੋੜ ਪਈ ਖਾਲਸੇ ਨੂੰ ਚੇਤੇ ਕਰ ਲਈਂ। ਕਈ ਪਿੰਡਾਂ ਦੀਆਂ ਜੂਹਾਂ ਵਿੱਚ ਜਦ ਖਾਲਸੇ ਦੇ ਘੋੜੇ ਦਿਖਾਈ ਦਿੰਦੇ ਤਾਂ ਪਿੰਡ ਵਾਸੀਆਂ ਪਿੰਡ ਦੀਆਂ ਡਰੀਆਂ ਹੋਈਆਂ ਤੀਵੀਆਂ ਬੂਹੇ ਭੇੜ ਲੈਂਦੀਆਂ, ਤਾਂ ਸਿੰਘਾਂ ਨਾਲ ਆਈਆਂ ਕੁੜੀਆਂ ਉੱਚੀ ਉੱਚੀ ਆਵਾਜ਼ ਵਿੱਚ ਬੋਲਦੀਆਂ, ਆਏ ਨੀ ਨਿਹੰਗ, ਬੂਹੇ ਖੋਲ੍ਹ ਦਿਓ ਨਿਸੰਗ। ਧੰਨਵਾਦ।